ਜਿਹਾ ਕਿਤਾਬਚਾ ਆ, ਪਰ ਇਹ ਦਿੱਲੀ ਦੇ ਦਰਬਾਰ ਦੇ ਬੜੇ ਵੱਡੇ ਬਿਰਤਾਂਤ ਨੂੰ ਭੰਨਦਾ ਆ ਕਿ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿਰਫ ਦਿੱਲੀ ਦੇ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਹਦੇ ਅਖੀਰ ਦੇ ਵਿੱਚ ਨਾ ਮੱਧ ਪ੍ਰਦੇਸ਼ ਸੂਬੇ ਦਾ ਜ਼ਿਕਰ ਹੈ, ਉਹਦੇ ਵਿੱਚ ਕੁੱਲ ਚੌਵੀ ਇਲਾਕੇ ਜਿਹੜੇ ਆ ਇਕੱਲੇ ਮੱਧ ਪ੍ਰਦੇਸ਼ ਦੇ ਵਿੱਚ ਘੱਟੋ ਘੱਟ ਚੌਵੀ ਥਾਵਾਂ ਦੇ ਉੱਪਰ। ਤੇ ਜਿਹੜਾ ਉੱਤਰ ਪ੍ਰਦੇਸ਼ ਦਾ ਸੂਬਾ ਆ, ਮੈਂ ਹੁਣ ਬੈਠਾ ਦੇਖ ਰਿਹਾ ਸੀਗਾ, ਉਦੋਂ ਉੱਤਰ ਪ੍ਰਦੇਸ਼ ਉੱਤਰਾਖੰਡ ਇਕੱਠਾ ਸੀਗਾ, ਨੱਬੇ ਥਾਵਾਂ ਦੇ ਉੱਪਰ ਇਕੱਲੇ ਉੱਤਰ ਪ੍ਰਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਘਟਨਾਵਾਂ ਵਾਪਰੀਆਂ। ਔਰ ਸਾਨੂੰ ਕੀ ਕਿਹਾ ਜਾਂਦਾ ਕਿ ਦਿੱਲੀ ਦੰਗੇ ਸੀਗੇ, ਦਿੱਲੀ ਤੱਕ ਸੀਮਤ ਸੀਗੇ। ਫਿਰ ਬਹੁਤੇ ਸਿੱਖਾਂ ਨੂੰ ਇਹ ਲੱਗਦਾ ਕਿ ਗੁਰਦੁਆਰਾ ਸਾਹਿਬਾਨ ਦੇ ਉੱਪਰ ਜਿਹੜੇ ਹਮਲੇ ਹੋਏ ਉਹ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ। ਮੈਂ ਆਖਰੀ ਦੋ ਸਫ਼ਿਆਂ ਦੇ ਵੇਰਵੇ ਤੁਹਾਡੇ ਨਾਲ ਬਿਲਕੁਲ ਸੰਖੇਪ ਦੇ ਵਿੱਚ ਸਾਂਝੇ ਕਰਦਾ। ਇੱਥੇ ਇੱਕ ਜਗ੍ਹਾ ਲਿਖੀ ਹੋਈ ਹੈ ਈਸਟਲੈਂਡ ਖਮਰੀਆ, ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ। ਉਸ ਤੋਂ ਬਾਅਦ ਦੇ ਵਿੱਚ ਗਵਾਰੀ ਘਾਟ ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ। ਪ੍ਰੇਮ ਨਗਰ ਗੁਰਦੁਆਰਾ ਸਾਹਿਬ ਤੇ ਹਮਲਾ ਨਹੀਂ ਹੋਇਆ ਕਿਉਂਕਿ ਸਿੱਖਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਕਰੜੀ ਤਿਆਰੀ ਜਿਹੜੀ ਹੈ ਉਹ ਕਰ ਲਈ ਸੀਗੀ। ਰਤਲਾਮ ਗੁਰਦੁਆਰਾ ਸਾਹਿਬ ਤੇ ਹਮਲਾ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਸਿੱਖਾਂ ਨੇ ਉੱਥੇ ਇਕੱਠੇ ਹੋ ਕੇ ਤਿਆਰੀ ਕਰ ਲਈ ਸੀਗੀ। ਗੁਣਾ ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ, ਦੋ ਗੁਰਦੁਆਰਾ ਸਾਹਿਬਾਨ ਤੇ ਭੰਨ ਤੋੜ ਕੀਤੀ ਗਈ। ਛਤਰਪੁਰ ਗੁਰਦੁਆਰਾ ਸਾਹਿਬ ਨੂੰ ਅੱਗ ਲਾ ਦਿੱਤੀ ਗਈ, ਮਹਾਰਾਜ ਦੇ ਸਰੂਪ ਅਗਨ ਭੇਟ ਹੋਏ। ਗੈਰਤਗੰਜ ਗੁਰਦੁਆਰਾ ਸਾਹਿਬ ਖਤਮ ਕਰ ਦਿੱਤਾ ਗਿਆ ਜੋ ਦੁਬਾਰਾ ਕਦੀ ਨਹੀਂ ਬਣ ਸਕਿਆ। ਅਮਲਾਈ ਗੁਰਦੁਆਰਾ ਸਾਹਿਬ ਨੂੰ ਅੱਗ ਲਗਾਈ ਗਈ। ਸੋ ਜਿੱਥੇ ਵੀ ਕਿਤੇ ਹਮਲਾ ਹੋਇਆ ਸਿੱਖਾਂ ਦੇ ਉੱਪਰ, ਸਭ ਤੋਂ ਪਹਿਲਾਂ ਇਹ ਸਾਰੇ ਇੰਡੀਆ ਦੇ ਵਿੱਚ ਹੀ ਗੁਰਜੰਟ ਸਿੰਘ ਹੋਣੀ ਬੈਠੇ ਆ ਜਿਨ੍ਹਾਂ ਨੇ ਸਾਰੀ ਖੋਜ ਕੀਤੀ, ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਤੇ ਹਮਲਾ ਹੋਇਆ। ਕਿਤੇ ਹੀ ਹੋ ਸਕਦਾ ਕਿ ਜਿੱਥੇ ਭੀੜ ਦੀ ਅਗਵਾਈ ਕਰਨ ਵਾਲਿਆਂ ਦੀ ਨਾ ਚੱਲੀ ਹੋਵੇ ਤੇ ਸਿੱਖਾਂ ਦੀਆਂ ਦੁਕਾਨਾਂ ਪਹਿਲਾਂ ਆ ਗਈਆਂ ਹੋਣ ਤੇ ਜਿਹੜੇ ਹਮਲਾਵਰ ਸੀਗੇ ਉਹ ਮਤਲਬ ਦੁਕਾਨਾਂ ਲੁੱਟਣ ਨੂੰ ਪੈ ਗਏ ਹੋਣ, ਕੁਛ ਥਾਵਾਂ ਤੇ ਇੱਦਾਂ ਹੋਇਆ। ਨਹੀਂ ਤਾਂ ਸਭ ਤੋਂ ਪਹਿਲਾਂ ਜਿਹੜਾ ਹਮਲਾ ਆ ਉਹ ਗੁਰਦੁਆਰਾ ਸਾਹਿਬ ਦੇ ਉੱਪਰ ਹੀ ਹੋਇਆ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ। ਔਰ ਤੁਸੀਂ ਕਮਾਲ ਦੀ ਗੱਲ ਦੇਖੋ ਕਿ ਜਿੱਥੇ ਜਿੱਥੇ ਵੀ ਜਾ ਕੇ ਸਿੱਖਾਂ ਨੇ ਵਸੋਂ ਕੀਤੀ ਇੰਡੀਆ ਦੇ ਵਿੱਚ ਬਹੁਤੀਆਂ ਥਾਵਾਂ ਤੇ, ਚਾਹੇ ਉਹ ਪਹਿਲਾਂ ਕੀਤੀ ਸੀਗੀ, ਚਾਹੇ ਉਹ ਸੰਤਾਲੀ ਦੀ ਵੰਡ ਤੋਂ ਬਾਅਦ ਦੇ ਵਿੱਚ ਇੰਡੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਕੀਤੀ, ਬਹੁਤੀਆਂ ਥਾਵਾਂ ਦੇ ਉੱਪਰ ਸਿੱਖਾਂ ਨੇ ਸਭ ਤੋਂ ਪਹਿਲਾਂ ਕੰਮ ਜਿਹੜਾ ਕੀਤਾ ਉਹ ਗੁਰਦੁਆਰਾ ਸਾਹਿਬ ਬਣਾਉਣ ਦਾ ਕੀਤਾ ਸੀਗਾ। ਸੋ ਇਹਦੇ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਤੁਹਾਡੇ ਵਿਰੋਧੀ ਨੂੰ ਇਹ ਗੱਲ ਪਤਾ ਹੈ ਕਿ ਤੁਹਾਡੀ ਜੜ੍ਹ ਕਿੱਥੇ ਹੈ, ਕਿਉਂਕਿ ਨਸਲਕੁਸ਼ੀ ਜਿਹੜੀ ਹੈ, ਠੀਕ ਆ, ਅੱਜ ਦੇ ਕਾਨੂੰਨ ਦੇ ਵਿੱਚ, ਅੱਜ ਦੇ ਕੌਮਾਂਤਰੀ ਕਾਨੂੰਨ ਦੇ ਵਿੱਚ ਨਸਲਕੁਸ਼ੀ ਦੇ ਸਿਰਫ ਇੱਕੋ ਪੱਖ ਨੂੰ ਜੁਰਮ ਮੰਨਿਆ ਗਿਆ ਤੇ ਉਹ ਪੱਖ ਹੈਗਾ ਸਰੀਰਕ ਨੁਕਸਾਨ ਦਾ, ਜਦੋਂ ਤੁਹਾਨੂੰ ਸਰੀਰਕ ਤੌਰ ਦੇ ਉੱਪਰ ਨੁਕਸਾਨ ਪਹੁੰਚਾਇਆ ਜਾਂਦਾ। ਪਰ ਰੇਫੀ ਲੈਮਕਿਨ ਨੇ ਜਿਹਨੀ ਇਸ ਸਾਰੇ ਵਰਤਾਰੇ ਦੀ ਖੋਜਬੀਨ ਕੀਤੀ, ਜਿਹਨੀ ਦੁਨੀਆ ਦੇ ਸਾਹਮਣੇ ਇਸ ਸੰਕਲਪ ਨੂੰ ਇੱਕ ਨਾਮ ਦਿੱਤਾ ਜੈਨੋਸਾਈਡ ਦਾ ਜਾਂ ਨਸਲਕੁਸ਼ੀ ਦਾ, ਉਹਨੇ ਇਹ ਗੱਲ ਬਹੁਤ ਪ੍ਰਤੱਖ ਕਹੀ ਸੀਗੀ। ਉਹ ਕਹਿੰਦਾ ਕਿ ਅਸਲ ਦੇ ਵਿੱਚ ਕਿਸੇ ਵੀ ਕੌਮੀ ਸਮੂਹ ਦੀਆਂ ਜੀਵਨ ਹੋਂਦ ਦੀਆਂ ਜੜ੍ਹਾਂ ਨੂੰ ਖਤਮ ਕਰਨਾ ਨਸਲਕੁਸ਼ੀ ਹੈ। ਹਰ ਉਹ ਸਰੋਤ ਜਿੱਥੋਂ ਤੁਸੀਂ ਤੁਸੀਂ ਬਣਦੇ ਹੋ, ਉਹਨੂੰ ਖਤਮ ਕੀਤਾ ਜਾਂਦਾ। ਔਰ ਉਹਦੇ ਵਿੱਚ ਵੱਡੇ ਪੱਖ ਜਿਹੜੇ ਆ, ਉਹ ਫਿਜ਼ੀਕਲ ਪਰਸੀਕਿਊਸ਼ਨ ਤੋਂ ਇਲਾਵਾ ਦੂਸਰੇ ਪੱਖ ਨੇ, ਜਿਨ੍ਹਾਂ ਦੇ ਵਿੱਚ ਆਰਥਿਕ ਤੌਰ ਦੇ ਉੱਪਰ ਤੁਹਾਡੀਆਂ ਆਰਥਿਕ ਜੜ੍ਹਾਂ ਨੂੰ ਤਬਾਹ ਕਰਨਾ, ਤੁਹਾਡੇ ਵੈਲਿਊ ਸਿਸਟਮ ਨੂੰ ਖਤਮ ਕਰਨਾ, ਤੁਹਾਡੇ ਸੱਭਿਆਚਾਰਕ ਕਦਰਾਂ ਕੀਮਤਾਂ ਨੂੰ ਖਤਮ ਕਰਨਾ, ਤੁਹਾਡੀਆਂ ਰਾਜਨੀਤਿਕ ਸੰਸਥਾਵਾਂ ਨੂੰ ਖਤਮ ਕਰਨਾ, ਤੁਹਾਡੀਆਂ ਸਮਾਜਿਕ ਸੰਸਥਾਵਾਂ ਨੂੰ ਖਤਮ ਕਰਨਾ, ਤੁਹਾਡੀਆਂ ਧਾਰਮਿਕ ਸੰਸਥਾਵਾਂ ਨੂੰ ਖਤਮ ਕਰਨਾ, ਤੁਹਾਡੇ ਜੀਵਨ ਦੀ ਹੋਂਦ ਦੇ ਸਾਰੇ ਸੋਮਿਆਂ ਨੂੰ ਖਤਮ ਕਰਨਾ, ਸੁਕਾ ਦੇਣਾ, ਉਹਨਾਂ ਨੂੰ ਨਸ਼ਟ ਕਰਨਾ, ਇਹ ਨਸਲਕੁਸ਼ੀ ਹੈ। ਉਹਦਾ ਹੀ ਇੱਕ ਹਿੱਸਾ ਜਿਹੜਾ ਆ, ਉਹ ਸਰੀਰਕ ਘਾਣ ਜਾਂ ਫਿਜ਼ੀਕਲ ਪਰਸੀਕਿਊਸ਼ਨ ਜਾਂ ਜਿਹਨੂੰ ਆਪਾਂ ਕਤਲੇਆਮ ਅੱਜ ਦੀ ਜਿਹੜੀ ਕਾਨੂੰਨੀ ਭਾਸ਼ਾ ਕੌਮਾਂਤਰੀ ਕਾਨੂੰਨ ਦੀ ਹੈਗੀ ਆ, ਜਿਹਨੂੰ ਜੈਨੋਸਾਈਡ ਮੰਨਦੀ, ਅਸਲ ਦੇ ਵਿੱਚ ਉਹ ਇਸ ਸਾਰੇ ਵਰਤਾਰੇ ਦਾ ਇੱਕ ਹਿੱਸਾ ਹੈ। ਔਰ ਉਹਦੇ ਵਿੱਚ ਗੁਰਦੁਆਰਾ ਸਾਹਿਬਾਨ ਦੀ ਜਿਹੜੀ ਅਹਿਮੀਅਤ ਹੈ, ਉਹ ਕਿੰਨੀ ਜ਼ਿਆਦਾ ਸੀਗੀ, ਔਰ ਅੱਜ ਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਸਾਡੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਬਿਲਕੁਲ ਉਹਨਾਂ ਬੁਨਿਆਦੀ ਗੱਲਾਂ ਤੋਂ ਹਟਾਉਣ ਦੇ ਵਾਸਤੇ ਸਟੇਟ ਦੇ ਵੱਲੋਂ ਸਿੱਧੇ ਕਬਜ਼ੇ ਜਿਹੜੇ ਆ ਉਹ ਕੀਤੇ। ਹੁਣ ਤਾਂ ਦੇਖੋ, ਜਿਹੜੇ ਸਟੇਟ ਦੇ ਨਾਲ ਚੱਲਦੇ ਰਹੇ ਪਿਛਲੇ ਵੀਹ ਦਹਾਕਿਆਂ ਦੇ ਵਿੱਚ, ਹੁਣ ਤੇ ਉਹ ਵੀ ਖੁੱਲ੍ਹੇ ਰੂਪ ਦੇ ਵਿੱਚ ਕਹਿ ਰਹੇ ਆ ਕਿ ਭਾਈ ਇਹ ਆਪਣੀਆਂ ਸੰਸਥਾਵਾਂ ਤੇ ਕਬਜ਼ੇ ਕਰ ਰਹੇ। ਹਾਲਾਂਕਿ ਉਹ ਦੋਸ਼ ਮੁਕਤ ਉਹ ਵੀ ਨਹੀਂ ਹੈਗੇ। ਪਹਿਲਾਂ ਜਿੰਨਾ ਚਿਰ ਉਹਨਾਂ ਨੇ ਇਹਨਾਂ ਦੇ ਰਾਹੀਂ ਕਬਜ਼ੇ ਕੀਤੇ ਹੋਏ ਸੀਗੇ, ਓਨਾ ਚਿਰ ਤੱਕ ਸਾਰਾ ਕੁਝ ਸਹੀ ਸੀ, ਸਹੀ ਲੱਗਦਾ ਸੀ ਇਹਨਾਂ ਨੂੰ। ਤੇ ਜਿਹੜੇ ਸਿੱਖ ਉਦੋਂ ਕਹਿੰਦੇ ਸੀਗੇ ਵੀ ਭਾਈ ਇਹ ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਸਰਕਾਰ ਦੇ ਸਾਹਮਣੇ ਲਿਜਾ ਕੇ ਸਾਰਾ ਸੋਮੇ ਜਿਹੜੇ ਆ ਸਿੱਖਾਂ ਦੇ ਉਹ ਰੱਖੇ ਹੋਏ ਨੇ, ਉਲਟਾ ਸਿੱਖਾਂ ਦੇ ਉਲਟ ਵਰਤਾ ਰਹੇ ਹੋ ਉਹਨਾਂ ਨੂੰ, ਓਨੇ ਚਿਰ ਤੱਕ ਤਾਂ ਉਹਨਾਂ ਸਾਰਿਆਂ ਨੂੰ ਸੱਤਾ ਦੇ ਸੱਤਾ ਦੇ ਨਸ਼ੇ ਦੇ ਵਿੱਚ ਆਏ ਹੋਏ ਨਿਸ਼ਾਨਾ ਬਣਾਉਂਦੇ ਸੀਗੇ। ਪਰ ਅੱਜ ਸਭ ਤੋਂ ਵੱਧ ਰੌਲਾ ਉਹੀ ਪਾ ਰਹੇ ਆ। ਬੇਸ਼ੱਕ ਗੱਲ ਕੋਈ ਵੀ ਕਰ ਰਿਹਾ ਹੋਵੇ, ਦੋਸ਼ ਮੁਕਤ ਨਾ ਵੀ ਹੋਵੇ, ਪਰ ਜਿਹੜੀ ਉਹ ਗੱਲ ਕੀਤੀ ਜਾ ਰਹੀ ਹੈ ਉਹ ਬਿਲਕੁਲ ਸਹੀ ਹੈ। ਔਰ ਉਹਨਾਂ ਦੇ ਗੱਲ ਕਰਨ ਦਾ ਮਤਲਬ ਇਹ ਹੈ ਕਿ ਹੁਣ ਗੱਲ ਹੋਰ ਵੀ ਜ਼ਿਆਦਾ ਅਗਲੇ ਪੱਧਰ ਦੇ ਉੱਪਰ।